ਲੈ ਅੱਗੇ ਆਉਣੀ ਆ ਭਾਬੀ ਮੈਂ। ਤੈਨੂੰ ਘਰੇ ਕੰਮ ਹੀ ਨਹੀਂ ਹੈਗਾ ਕੋਈ? ਚੱਕਦੀ ਐ ਝੋਲਾ, ਤੀਜੇ ਦਿਨ ਆ ਖੜਦੀ ਐ ਉਰੇ, ਵਿਹਲੜ ਜੀ ਕਿਸੇ ਥਾਂ ਦੀ। ਐਵੇਂ ਨਹੀਂ ਸੋਚਦੀ ਵੀ ਮੈਂ ਆਪਦੇ ਪੇਕੇ ਸਹੁਰੇ ਘਰ ਰਵਾਂ। ਪੇਕੇ ਹੋਇਆ ਕਦੇ ਛਮਾਹੀ ਪਿੱਛੋਂ ਕੁੜੀਆਂ ਗੇੜਾ ਮਾਰਦੀਆਂ ਹੁੰਦੀਆਂ ਨੇ, ਐ ਥੋੜੀ ਆ ਵੀ ਰੋਜ਼ ਹੀ ਆ ਜਾਓ। ਵਿਹਲੜ ਕੋਲੇ ਕੰਮ ਹੈ ਨਹੀਂ ਕੋਈ। ਉੱਤੋਂ ਇਹ ਨੀ ਅਕਲ ਨੂੰ ਹੱਥ ਮਾਰਦਾ, ਉਹਦੀ ਕਹਿ ਦੂ ਆ ਜਾ ਭੈਣੇ, ਆ ਜਾ ਭੈਣੇ। ਭੈਣਾਂ ਬਿਨਾਂ ਤੇਰੀਆਂ ਬਾਹਾਂ ਆਕੜੀਆਂ ਨੇ? ਉਹਦੀ ਤਾਂ ਆ ਜਾਂਦੀ ਆ, ਉਹ ਹਫਤਾ ਨਹੀਂ ਪੈਣ ਦਿੰਦੀ। ਨਾ ਕੋਈ ਕੰਮ ਦੇਖੇ ਨਾ ਧੰਦਾ ਦੇਖੇ, ਕਿੱਥੋਂ ਚੰਬਲਾਈ ਹੈਗੀ ਕਿਸੇ ਥਾਂ ਦੀ। ਇਹਨਾਂ ਨੇ ਸਿਰ ਚੜਾ ਰੱਖੀ ਆ ਇਹ। ਆਉਣ ਦੇ ਉਹਨੂੰ, ਮੈਂ ਦੇਊਂਗੀ ਉਹਨੂੰ ਬੱਕਲੀਆਂ। ਮੁੜ ਕੇ ਉਹਨੇ ਪੇਕਿਆਂ ਦੇ ਰਾਹ ਕਣੀ ਮੂੰਹ ਨਹੀਂ ਕਰਨਾ, ਫੇਰ ਹੀ ਪਤਾ ਲੱਗੂ ਉਹਨੂੰ।
ਪੇਕੇ ਜਾਣ ਨੂੰ ਜੀਅ ਕਰਦਾ ਸੀ ਹੁਣ ਮੈਂ ਭਾਬੀ ਨੂੰ ਫੋਨ ਕਰ ਦਿਆਂ, ਊਂ ਚੱਜ ਨਾਲ ਬੋਲੀ ਤਾਂ ਹੈ ਨੀ। ਚੱਲ ਮਾਂ ਦਾ ਕਮਰਾ ਦੇਖ ਆਊਂਗੀ, ਜੀਅ ਕਰਦਾ ਪੇਕੇ ਜਾਣ ਨੂੰ ਧੀਆਂ ਦਾ, ਹੈਂ ਭਾਈ ਨੂੰ ਮਿਲ ਆਊਂਗੀ। ਊਂ ਭਾਬੀ ਨੇ ਚੱਜ ਨਾਲ ਗੱਲ ਤਾਂ ਕਰੀ ਨੀ। ਚੱਲ ਚੰਗਾ ਬੋਲੂਗੀ ਬਹਿ ਜਾਂਗੇ, ਨਹੀਂ ਆਪਦੇ ਘਰ ਨੂੰ ਆ ਜਾਂਗੇ, ਹੋਰ ਕੀ ਕਰਾਂਗੇ। ਮਾਂ ਹੁੰਦੀ, ਮਾਂ ਫੋਨ ਕਰਦੇ ਸੱਦ ਲਾਂਦੀ, ਹੈਂ। ਇਹ ਕਹਿੰਦੇ ਭਾਬੀਆਂ ਕਿੱਥੇ ਸਾਣਦੀਆਂ ਨੇ। ਚੱਲ ਮਣਾ ਆਪਦੇ ਮਨ ਨਾਲ ਕੌਣ ਗੱਲਾਂ ਕਰਦੀਆਂ, ਪੇਕੇ ਜਾਂਦੀ ਆਂ, ਦੇਖਦੀ ਆਂ ਮਾਂ ਦਾ ਘਰ ਕਿਵੇਂ ਹੈ। ਮੈਂ ਮਾਂ ਹੁੰਦੀ ਬਾਹਰ ਮੂਹਰੇ ਖੜੀ ਹੁੰਦੀ ਹੈ, ਮੇਰੀ ਧੀ ਆਊਗੀ, ਸੌ ਡੀਕ ਕਰਦੀ ਆ ਮਾਵਾਂ ਦਾ, ਹੈਂ। ਭਾਬੀਆਂ ਕਿੱਥੇ ਸਾਣਦੀਆਂ ਨੇ, ਭਾਬੀਆਂ ਜਮੀ ਨੀ ਕਿਸੇ ਨੂੰ ਸਾਣਦੀਆਂ, ਮਾਵਾਂ ਨਾਲ ਹੀ ਹੁੰਦੇ ਨੇ ਪੇਕੇ। ਜੀ ਕਰਦਾ ਜਾਣ ਨੂੰ ਪੇਕੇ। ਵੀਰੇ ਨੂੰ ਉਹਦੀ ਭੇਜ ਦਾਂਦੀ, ਤੇਰੀ ਭੈਣ ਨੂੰ ਜਾਂ ਸਾਈਕਲ ਦੇ। ਹੁਣ ਭਾਬੀ ਨੇ ਤਾਂ ਫੋਨ ਹੀ ਆਕੜ ਦੇ ਕੱਟ ਦਿਆ, ਹੈਂ। ਭੇਜਣਾ ਦਾ ਕੀ ਸੀ, ਫੋਨ ਹੀ ਕੱਟ ਦੇ ਆਕੜ ਦੇ। ਬਾਹਰ ਬੰਦ ਕਰੀ ਬੈਠੀ ਐ, ਨੂੰ ਕੁੜੀ ਨਾ ਘਰੇ ਆ ਜੇ, ਬਾਹਰ ਹੀ ਡਾਰ ਰੱਖਿਆ ਦੇ ਗੇਟ। ਚੱਲ ਬੈਲ ਮਾਰ ਦਿੰਨੀ ਆ।
ਬੈਲ ਮਾਰੀ ਐ, ਉਹੀ ਹੋਣੀ ਕਲਮੂਹੀ ਆ ਗਈ। ਹਜੇ ਤਾਂ ਮੇਰਾ ਤਾਂ ਕੰਮ ਵੀ ਨੀ ਨਿਬੜਿਆ, ਮੈਂ ਦੇਵਾਂ ਉਹਨੂੰ ਦੱਖੂ ਦਾਣੇ ਅੱਜ। ਆਉਣੀ ਆਉਣੀ ਆ, ਪਤਾ ਲੱਗ ਗਿਆ ਵੀ ਤੂੰ ਆਈ ਐ, ਕਿਵੇਂ ਗੇਟ ਤੋੜਨ ਵਾਲਾ ਕੀਤਾਗਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਤਾਂ ਠੀਕ ਐ, ਆ ਗਈ, ਹਜੇ ਤਾਂ ਮੇਰੇ ਕੰਮ ਵੀ ਨਹੀਂ ਨਿਬੜੇ।
ਫਿਰ ਕੀ ਹੋ ਗਿਆ ਭਾਬੀ, ਮੈਂ ਆ ਗਈ ਪੇਕੇ ਘਰ, ਜੀ ਕਰਦਾ ਸੀ ਮੇਰਾ ਆਉਣ ਨੂੰ।
ਕਰਦਾ ਸੀ ਤੇਰਾ ਜੀ।
ਹੈਂ, ਮੇਰੀ ਮਾਂ ਦਾ ਘਰ ਸੀ, ਐਵੇਂ ਕੌਣ ਕਰਦੀ ਆ ਭਾਬੀ?
ਹੈਗਾ ਸੀ ਤੇਰੀ ਮਾਂ ਦਾ ਘਰ, ਮੰਨਿਆ। ਹੁਣ ਜੇ ਤੇਰਾ ਭਾਈ ਵਿਆਹਿਆ ਗਿਆ, ਹੁਣ ਤਾਂ ਸਾਡਾ ਹੀ ਘਰ ਹੋ ਗਿਆ। ਤੈਨੂੰ ਵਿਆਹ ਤਾਂ ਕੁੜੀਆਂ ਹੁੰਦੀਆਂ ਨੇ ਕਦੇ ਸਾਲ ਛਮਾਹੀ ਗੇੜਾ ਮਾਰਦੀਆਂ ਹੁੰਦੀਆਂ ਨੇ, ਤੂੰ ਤਾਂ ਤੀਜੇ ਦਿਨ ਆ ਜਾਣੀ ਆ ਚੱਕ ਕੇ ਮੂੰਹ। ਕੋਈ ਆਪਦਾ ਵੀ ਦੇਖ ਲਿਆ ਕਰ ਘਰ ਬਾਰ ਦਾ, ਕੱਲੇ ਪੇਕਿਆਂ ਦੀ ਨਹੀਂ ਹੁੰਦਾ ਵੀ ਪੇਕੇ ਚੱਕੋ ਝੋਲਾ ਪੇਕੇ ਵੱਜੋ।
ਕੀ ਗੱਲ ਭਾਬੀ, ਪੇਕੇ ਮੈਂ ਆ ਨਹੀਂ ਸਕਦੀ? ਹੈਂ, ਪੇਕਿਆਂ ਦਾ ਆਸ ਕਰਦੀ ਐ ਧੀ, ਜਦੋਂ ਧੀ ਮਰਦੀ ਨੇ ਨਾ ਪੇਕਿਆਂ ਕਣੀ ਦਾ ਆਸ ਕਰਦੀ ਕਰਦੀ ਐ।
ਫਿਰ ਮਰ ਜਾ, ਕਰਨੋਂ ਹਟ ਜਾ ਆਸ ਹੁਣ ਸਾਡੀ, ਸਾਨੂੰ ਕਿਉਂ ਠੱਠ ਕੀਤਾ ਤੂੰ?
ਕੀ ਗੱਲ ਭਾਬੀ, ਮੈਨੂੰ ਤੁਹਾਡਾ ਮੋਹ ਆਂਦਾ ਤਾਂ ਹੀ ਆਨੀ ਆ ਮੈਂ, ਐਵੇਂ ਕੌਣ ਕਰਦੀ ਆ ਮੇਰੇ ਨਾਲ ਤੂੰ? ਹੋਰ ਭੈਣ ਭਾਈ ਹੈਗੇ ਨੇ, ਮਾਸੀ ਹੈਗੇ ਨੇ, ਮੈਂ ਉਹਨਾਂ ਲਵੇ ਨੀ ਜਾਂਦੀ, ਤੁਹਾਡਾ ਮੋਹ ਆਂਦਾ ਮੈਂ ਤੁਹਾਡੇ ਲਵੇ ਆਨੀ ਆ।
ਫਿਰ ਵਗ ਜਾ ਉਹਨਾਂ ਕੋਲੇ, ਮਾਸੀਆਂ ਹੈਗੀਆਂ ਨੇ ਜੇ ਤੇਰੇ। ਸਾਡਾ ਘਰ ਹੀ ਦਿਖਦਾ ਤੈਨੂੰ? ਇੱਥੋਂ ਖਾ ਲਿਆ, ਆਹ ਲੈ ਗਈ, ਹੁਣ ਖਾਲੀ ਆਈ ਐ, ਭਰ ਕੇ ਝੋਲਾ ਲੈ ਜਾਣੀ ਐ।
ਕੀ ਗੱਲ ਭਾਬੀ, ਮੈਂ ਕੁਛ ਲੈਣ ਨੀ ਆਈ ਤੁਹਾਡਾ, ਤੁਹਾਡਾ ਮੋਹ ਮਾਰਦਾ ਮੈਂ ਤਾਂ ਆ ਗਈ, ਮੈਂ ਕੋਈ ਝੋਲੇ ਭਰਨ ਨੀ ਆਈ ਮੈਂ ਤੁਹਾਡੇ ਲਵੇ। ਬਸ ਮੈਨੂੰ ਤੁਸੀਂ ਹੱਸਦੇ ਬੋਲ ਲਿਆ ਕਰੋ, ਉਹੀ ਵਾਧੂ ਆ ਮੈਨੂੰ ਤਾਂ।
ਨਾ ਲਿਜਾਣ ਵਾਲੀ ਕੀ ਕਸਰ ਰਹਿ ਗਈ? ਟਰੱਕ ਭਰ ਕੇ ਤੈਨੂੰ ਦਾਜ ਦਾ ਦੇਤਾ, ਪੰਦਰਾਂ ਸਾਲ ਤੈਨੂੰ ਵਿਆਹੀ ਨੂੰ ਹੋ ਗਏ, ਆਏ ਸਾਲ ਤੇਰੇ ਤੀਜੇ ਚੌਥੇ ਦਿਨ ਸੰਧਾਰੇ ਰਹਿੰਦੇ ਨੇ, ਕਦੇ ਆਹ ਸੰਧਾਰਾ ਦੇ ਦੇ, ਕਦੇ ਆਹ ਸੰਧਾਰਾ ਦੇ ਦੇ। ਹੋਰ ਕੀ ਰਹਿ ਗਿਆ ਤੇਰਾ? ਹੋਰ ਕੀ ਦੇ ਦਈਏ ਤੈਨੂੰ ਅਸੀਂ? ਜੇ ਤੈਨੂੰ ਲੱਗਦਾ ਨਾ ਵੀ ਮੇਰਾ ਇੱਥੇ ਹਿੱਸਾ ਹੈ, ਤਾਂ ਜ਼ਮੀਨ ਵੀ ਲੈ ਜਾ, ਮੁੜ ਕੇ ਸਾਡੇ ਘਰੇ ਪੈਰ ਨਾ ਪਾਹੀਂ। ਅਸੀਂ ਤਾਂ ਦੋ ਦਿਹਾੜੀਆਂ ਕਰਕੇ ਹੋਰ ਖਾ ਲਾਂਗੇ, ਤੇਰੀ ਜ਼ਮੀਨ ਤੇ ਨਹੀਂ ਅਸੀਂ ਹੈਗੇ ਵੀ ਤੇਰੀ ਜ਼ਮੀਨ ਤੇ ਹੀ ਖੜਿਆਂਗੇ। ਮੇਰਾ ਹਿੱਸਾ, ਮੇਰਾ ਹਿੱਸਾ।
ਲੈ ਭਾਬੀ, ਮੈਂ ਤਾਂ ਊਂ ਆਖਿਆ ਸੀ, ਧੀਆਂ ਦਾ ਪੇਕਿਆਂ ਨੂੰ ਦੇ ਜਾਂਦੇ ਨੇ, ਮੈਂ ਕਿਹੜਾ ਕੁਛ ਲੈਣ ਆਈ ਆਂ, ਸਾਰਾ ਕੁਛ ਮੇਰੇ ਭਾਈ ਦਾ ਹੀ ਹੈ, ਮੈਂ ਕੁਛ ਨੀ ਲੈਂਦੀ, ਸਾਰੀ ਜਾਇਦਾਦ ਮੇਰੇ ਭਾਈ ਦੇ, ਮੈਂ ਮੇਰੇ ਭਾਈ ਦਾ ਹਿੱਸਾ ਲਿਆ, ਮੇਰੇ ਭਾਈ ਨੂੰ ਨੀ ਉਹ ਕਰਦੀ, ਮੇਰੇ ਭਾਈ ਬਹੁਤ ਨਰਮ ਹੈ। ਆਹ ਗੱਲ ਨਾ ਕਹਿ ਭਾਬੀ, ਮੈਂ ਤਾਂ ਊਂ ਆਖਿਆ ਸੀ।
ਨਾ ਕੀ ਛੱਡਤਾ ਤੂੰ ਵੀਰੇ ਦਾ? ਜਿਹੜੇ ਹਿਸਾਬ ਨਾਲ ਤੂੰ ਤੀਜੇ ਦਿਨ ਆ ਜਾਣੀ ਆ, ਮੈਨੂੰ ਲੱਗਦਾ ਤਾਂ ਘਰ ਦੀਆਂ ਇੱਟਾਂ ਵੀ ਢੋ ਲੈਣੀਆਂ ਨੇ ਸਾਡੇ ਦੀਆਂ। ਉੱਤੋਂ ਆਹ ਸਰਕਾਰ ਨੇ ਕਿਰਾਏ ਮਾਫ ਕਰਤੇ, ਤੈਂ ਕਿਹੜਾ ਪੈਸੇ ਦੇਣੇ ਨੇ? ਚੱਕਦੀਆਂ ਆਧਾਰ ਕਾਰਡ, ਝੋਲਾ ਚੱਕ ਕੇ ਉੱਧਰ ਚੜ ਗਈ, ਉੱਧਰ ਚੜ ਗਈ।
ਭਾਬੀ ਜਿਹੜੇ ਮੈਣੇ ਦੇਣੇ ਨੇ ਅੰਦਰ ਦੇ ਦੀ, ਹੈਂ, ਬਾਹਰ ਨਾ ਤੂੰ ਉਹ ਕਰ, ਅੰਦਰ ਦਾ ਬਾੜ ਲੈ, ਹੈਂ, ਜਿਹੜਾ ਕੁਛ ਕਰਨਾ ਤੂੰ ਅੰਦਰ ਕਰ ਲਈ, ਬਾਹਰ ਨਾ ਨਾ ਉਹ ਕਰ, ਅੰਦਰ ਬੈਠਣ ਨੂੰ ਥਾਂ ਦਊਂਗੀ ਦੇਣ ਦੀ ਕਿ ਉਰੋਂ ਹੀ ਪੁੱਠੀ ਮੁੜ ਜਾ।
ਜੇ ਤੂੰ ਪੁੱਠੀ ਮੁੜਨ ਵਾਲੀ ਹੁੰਦੀ ਫਿਰ ਤੂੰ ਆਉਂਦੀ ਨਾ, ਤੀਜੇ ਦਿਨ ਆ ਜਾਣੀ ਐ। ਆ ਜਾ ਹੁਣ ਅੰਦਰ। ਫੜ ਜਾ, ਮੰਜਾ ਲਿਆ ਕੇ ਦਿੰਨੀ ਆ ਤੈਨੂੰ, ਤੋੜ ਦੇਂਗੀ ਕੁਰਸੀ ਮਹਿੰਗੀ ਹੈਗੀ। ਅਜੇ ਸਾਰੇ ਕੰਮ ਪਏ ਨੇ ਮੇਰੇ, ਝਾੜੂ ਕੱਢਦੀ ਸੀਗੀ ਪਹਿਲਾਂ, ਕੱਪੜੇ ਧੋ ਕੇ ਹਟੀਆਂ, ਰੋਟੀ ਬਣਾ ਕੇ ਹਟੀਆਂ, ਤੂੰ ਤਾਂ ਵਿਹਲੀ ਹੈਗੀ, ਆ ਜਾਣੀ। ਬਹਿ ਜਾ ਇੱਧਰ।
ਭਾਬੀ ਬਾਈ ਨੀ ਦਿਖਦਾ, ਕਿੱਧਰ ਗਿਆ ਹੋਇਆ ਮੇਰਾ ਬਾਈ?
ਅਕੇ ਬਾਈ ਕਿੱਧਰ ਗਿਆ? ਬਾਈ ਹੁਣ ਤੇਰੇ ਵਾਂਗੂ ਵਿਹਲਾ ਥੋੜੀ ਐ, ਖੇਤ ਪਾਣੀ ਲਾਉਂਦਾ ਉਹ। ਹੁਣ ਉਹਦਾ ਕੰਮ ਛਡਾ ਦੇ ਸੱਦ ਕੇ ਉਹਨੂੰ, ਪਹਿਲਾਂ ਮੇਰਾ ਛਡਾ ਤਾ, ਉਹ ਪਿਆ ਝਾੜੂ ਡਿੱਗ ਗਿਆ ਹਜੇ।
ਕੀ ਕੰਮ ਛੁੱਟ ਗਿਆ? ਲੈ ਭਾਬੀ, ਮੈਂ ਕਰ ਦਿੰਨੀ ਤੇਰਾ ਕੰਮ। ਕਿਹੜਾ ਕੰਮ ਕਰਨਾ? ਲੈ ਮੈਂ ਕਰ ਦਿੰਨੀ ਤੇਰਾ ਕੰਮ, ਨਾਲ ਲੱਗ ਜੰਨੀ ਤੇਰੇ ਮੈਂ।
ਜਾਣਦੀ ਆ ਮੈਂ ਤੈਨੂੰ ਕੰਮ ਕਰਨ ਵਾਲੀ ਨੂੰ। ਜੇ ਤੂੰ ਕੰਮ ਵਾਲੀ ਹੁੰਦੀ, ਤੂੰ ਆਪਦੇ ਸਹੁਰੇ ਘਰ ਬੈਠ ਕੇ ਕੰਮ ਕਰਦੀ, ਆਏਂ ਨੀ ਵੀ ਝੋਲਾ ਚੱਕ ਕੇ ਦੂਰੇ ਆ ਜਾਂਦੀ ਤੀਜੇ ਦਿਨ।
ਐਵੇਂ ਕੌਣ ਕਹਿੰਦੇ ਭਾਬੀ, ਉਰੇ ਜੰਮੀਆਂ ਪਲੀਆਂ, ਸਾਰਾ ਕੰਮ ਕਰਿਆ ਮੈਂ ਉਰੇ, ਵਾਧੂ ਕੰਮ ਕਰਦੇ ਉੱਠੀ ਮੈਂ ਵਾਧੂ ਕੰਮ ਕਰਦੀ ਉਰੀ ਮੈਂ ਵਾਧੂ ਕੰਮ ਕਰਦੀ ਸੀ। ਐਵੇਂ ਕਿਉਂ ਕਰਦੀ ਆ ਭਾਬੀ? ਉੱਠੀ ਮੇਰੇ ਡੰਗਰ ਵਾਧੂ ਨੇ, ਮੈਂ ਸਾਰਾ ਕੰਮ ਕਰਦੇ ਫੇਰ ਆਈ ਆ।
ਜਾਣਦੀ ਆ ਮੈਂ ਤੈਨੂੰ ਕੰਮ ਕਰਨ ਵਾਲੀ ਨੂੰ। ਮੈਥੋਂ ਤਾਂ ਆਹੀ ਨੀ ਨਿਬੜਿਆ ਘਰ ਦਾ ਝਾੜੂ ਪੋਚਾ, ਤੂੰ ਡੰਗਰਾਂ ਦਾ ਕਿੱਥੋਂ ਨਿਬੇੜ ਕੇ ਆ ਗਈ ਹੋਵੇਂਗੀ? ਸੱਸ ਹੈਗੀ ਉਹਦੇ ਮੂਹਰੇ ਰੱਖਿਆ ਹੀ ਹੋਵੇਂਗੀ ਗੋਲੀ ਬਣਾ ਕੇ ਉਹਨੂੰ। ਤੈਨੂੰ ਤਾਂ ਲਾਲਚ ਹੈ ਰਾਜ, ਫਿਰ ਤੂੰ ਗੁੱਸਾ ਕਰੇਂਗੀ ਕਹੇ ਵੀ ਕਹਿਣੀ ਆ ਮੈਂ। ਆ ਹੁਣ ਲੈ ਜਾਏਂਗੀ ਕੁਛ ਨਾ ਕੁਛ। ਉਧਰੋਂ ਉਹ ਕੱਢ ਕੇ ਪੰਜ ਸੌ ਦਾ ਸਿੱਧਾ ਨੋਟ ਫੜਾ ਦਿੰਦਾ, ਹਫ਼ਤੇ ਬਾਅਦ ਆਵੇਂ, ਚਾਰ ਦਿਨਾਂ ਬਾਅਦ ਆਵੇਂ। ਐਂ ਥੋੜੀ ਹੁੰਦਾ ਹੁੰਦਾ ਕੁੜੀਆਂ ਨੂੰ, ਸਾਲ ਛਮਾਹੀ ਹੋ ਗਿਆ ਕਦੇ, ਆਪ ਨੀ ਤੈਨੂੰ ਆਉਣਾ ਚਾਹੀਦਾ।
ਕੀ ਗੱਲ ਭਾਬੀ, ਜੇ ਬਾਈ ਪੰਜ ਸੌ ਰੁਪਇਆ ਮੈਨੂੰ ਦੇ ਜਾਂਦਾ, ਮੈਂ ਮੈਂ ਕੁੜੀ ਨੂੰ ਦੇ ਜਾਂਦੀ ਆ।
ਆਹੋ ਆਹੋ, ਜੇ ਤੂੰ ਕੁੜੀ ਨੂੰ ਪੈਸੇ ਦੇ ਕੇ ਜਾਂਦੀ ਹੋਵੇਂ, ਕੁੜੀ ਫਿਰ ਮੈਨੂੰ ਨਾ ਫੜਾਵੇ? ਕਿੱਥੇ ਰੱਖਦੀ ਆ ਉਹ ਪੈਸੇ? ਮਾਰੀ ਜਾਂਦੀ ਆ ਗੱਪ। ਇਹ ਪਤਾ ਨੀ ਕਿੰਨੇ ਕੁ ਹੋਰ ਦਿੰਦਾ ਹੋਊਗਾ, ਕੁਛ ਤਾਂ ਮੇਰੇ ਸਾਹਮਣੇ ਦਿੰਦਾ ਹੀ ਦਿੰਦਾ। ਜਦੋਂ ਬਾਹਰ ਜਾਂਦਾ ਛੱਡਣ, ਉਦੋਂ ਅੱਡ ਲੈ ਕੇ ਜਾਂਦੀ ਹੋਵੇਂਗੀ ਇਹ ਤੋਂ। ਮੈਨੂੰ ਕਿਹੜਾ ਦੱਸਦਾ ਕੋਈ ਗੱਲ, ਮਗਰ ਲੱਗ ਗਿਆ ਹੋਇਆ ਤੇਰੇ।
ਪਾਣੀ ਦੀ ਘੁੱਟ ਦੇ ਦੇ ਭਾਬੀ, ਇੰਨੇ ਦੂਰੋਂ ਤੁਰਦੇ ਆਈਆਂ, ਮੁੜਕਾ ਆ ਗਿਆ। ਪਾ- ਮੇਰੀ ਮਾਂ ਹੁੰਦੀ ਇੰਨਾ ਚਾਅ ਚੜ ਜਾਂਦਾ ਮੇਰੀ ਮਾਂ ਨੂੰ। ਤੂੰ ਤਾਂ ਮੈਨੂੰ ਪਾਣੀ ਦੀ ਘੁੱਟ ਨੀ ਦਿੱਤੀ, ਜਦੋਂ ਦੀ ਆਈਆਂ ਤੂੰ ਲੜੀ ਜਾਂਦੀ ਤੂੰ ਤਾਂ ਮੇਰੇ ਨਾਲ।
ਤੇ ਫਿਰ ਮਾਂ ਤੇਰੀ ਮੈਂ ਮਾਰਤੀ?
ਤੈਨੂੰ ਨੌਣੀ ਕਹਿੰਦੀ ਭਾਬੀ ਤੈਂ ਮਾਰੀ ਹੈ, ਜਦੋਂ ਦਿਨ ਆ ਗਿਆ ਉਹ ਆਪ ਮੁੱਕ ਗਈ ਹੈਂ, ਫਿਰ ਤੂੰ ਐਵੇਂ ਨਾ ਕਰ ਤੂੰ ਮੇਰੇ ਨਾਲ।
ਕਰਨਾ ਤੇਰੇ ਨਾਲ ਹੈਗੀ ਇਹੋ ਜਿਹੀ ਕਰਤੂਤ ਦੀ ਮਾਲਕਣ ਐ ਤੂੰ, ਜਿਹੜੇ ਤੀਜੇ ਦਿਨ ਆ ਜਾਣੀ ਐ। ਲੈ ਫੜ ਡੱਫ ਲੈ ਪਾਣੀ, ਅੱਗੇ ਮੁੜਕਾ ਆ ਗਿਆ। ਮੁੜਕਾ ਕ- ਮੱਕੀ ਗੁੱਡ ਕੇ ਆਈ ਐ ਤੂੰ ਵੀ ਤੈਨੂੰ ਮੁੜਕਾ ਆ ਗਿਆ, ਜਿੱਧਰ ਨੂੰ ਮੂੰਹ ਕਰਿਆ ਤੁਰ ਪਈ।
ਭਾਬੀ, ਤੈਨੂੰ ਇੱਕ ਗੱਲ ਦੱਸਾਂ, ਤੂੰ ਤਾਂ ਬਾਹਲਾ ਗੁੱਸਾ ਕਰੀ ਜਾਂਦੀ ਆ। ਜਦੋਂ ਮੇਰੀ ਮਾਂ ਹੁੰਦੀ ਇੰਨਾ ਚਾਅ ਕਰਦੀ ਮੇਰੀ ਮਾਂ ਦਾ ਮੇਰਾ, ਤੂੰ ਤਾਂ ਊਂ ਹੀ ਲੜੀ ਜਾਂਦੀ ਤੂੰ ਤਾਂ ਮੇਰੇ ਨਾਲ।
ਨਾ ਕੀ ਲੜ ਪਈ ਤੇਰੇ ਨਾਲ?
ਹੋਰ ਲੜੀ ਤਾਂ ਜਾਂਦੀ ਆ ਭਾਬੀ, ਕਿਹੜੇ ਟਾਈਮ ਦੀ ਲੜੀ ਜਾਂਦੀ ਆ।
ਤੈਨੂੰ ਗੱਲ ਹੀ ਸੁਣਾਈ ਐ, ਜਿਹੜੀ ਗੱਲ ਸੱਚੀ ਆ ਉਹੀ ਮੇਰੇ ਅੰਦਰ ਆ, ਜਿਹੜੀ ਦਿਲ 'ਚ ਉਹੀ ਮੇਰੇ ਮੂੰਹ ਤੇ ਆ, ਠੀਕ ਆ?
ਅੰਦਰ ਭਾਬੀ ਮੈਂ ਕਿਹੜਾ ਫਿਰ ਕੁਛ ਲੈ ਜਾਂਦੀ ਆ, ਪੇਕੇ ਤਾਂ ਤੇਰੇ ਹੀ ਹੈਗੇ ਨੇ, ਤੇਰੇ ਨਾਲ ਤੇਰੀ ਭਾਬੀ ਐਵੇਂ ਕਰੇ ਤੈਨੂੰ ਕਿੰਨਾ ਦੁੱਖ ਲੱਗੂਗਾ।
ਮੈਂ ਨੀ ਬਈ ਤੇਰੇ ਵਾਂਗੂ ਚੱਕ ਕੇ ਝੋਲਾ ਜਾਂਦੀ ਪੇਕੇ।
ਊਂ ਹੀ ਲੱਗਦਾ ਭਾਬੀ, ਸਾਰੀਆਂ ਧੀਆਂ ਜਾਂਦੀਆਂ ਹੁੰਦੀਆਂ ਨੇ ਪੇਕੇ।
ਮੈਂ ਨੀ ਜਾਂਦੀ।
ਨਾ ਸਾਰੀਆਂ ਜਾਂਦੀਆਂ ਨੇ, ਤੈਨੂੰ ਊਂ ਹੀ ਵਹਿਮ ਹੋ ਰਿਹਾ ਭਾਬੀ ਤੈਨੂੰ।
ਕੋਈ ਵਹਿਮ ਨੀ ਹੋਇਆ ਮੈਨੂੰ।
ਨਹੀਂ ਕਹਿੰਦਾ ਮਾਵਾਂ ਨਾਲ ਦੀ ਪੇਕੇ ਹੁੰਦੇ ਨੇ, ਭਾਬੀਆਂ ਦਾ ਬਸ ਮਗਰੋਂ ਫਿਰ ਰੁੱਖੇ ਹੀ ਬੋਲਦੇ ਹੁੰਦੇ ਨੇ।
ਫਿਰ ਉਰੇ ਆਈ ਕੀ ਕਰਨਾ ਜੇ ਤੈਨੂੰ ਭਾਬੀ ਰੁੱਖੀ ਲੱਗਦੀ ਐ?
ਮੈਨੂੰ ਮੋਹ ਮੈਨੂੰ ਮੋਹ ਮਾਰਦਾ ਭਾਬੀ ਤੁਹਾਡਾ, ਮੇਰੇ ਭਾਈ ਦਾ ਮੋਹ ਮਾਰਦਾ, ਕੁੜੀ ਦਾ ਮੋਹ ਮਾਰਦਾ, ਇਹ ਘਰ ਦਾ ਮੋਹ ਮਾਰਦਾ, ਮਾਂ ਦੇ ਕਮਰੇ ਦਾ ਮੋਹ ਆਉਂਦਾ ਮੈਨੂੰ।
ਮੋਹ ਮਾਰਦਾ।
ਮੋਹ ਨੀ ਮਾਰਦਾ ਤੈਨੂੰ, ਜਿਹੜੇ ਤੂੰ ਰੋਕੜੇ ਇਕੱਠੇ ਕਰਨ ਆਉਣੀ ਆ ਨਾ, ਉਹਦੇ ਮਾਰੀ ਆਉਣੀ ਆ ਤੂੰ। ਜੇ ਤੈਨੂੰ ਮੋਹ ਮਾਰਦਾ ਹੁੰਦਾ ਫਿਰ ਤੂੰ ਸਾਰਿਆਂ ਨੂੰ ਤਿੰਨਾਂ ਨੂੰ ਇੱਕੋ ਜਿਹਾ ਰੱਖਦੀ ਵੀ ਹਾਂ ਮੇਰੀ ਭਤੀਜੀ ਆ, ਮੇਰਾ ਭਾਈ ਆ, ਮੇਰੀ ਭਰਜਾਈ ਆ। ਭਰਜਾਈ ਨੂੰ ਤਾਂ ਦੇਖ ਕੇ ਨੀ ਰਾਜੀ।
ਮੈਂ ਕੀ ਲੈਣ ਆਈ ਆ ਭਾਬੀ, ਸਾਡਾ ਤਾਂ ਰੱਬ ਨੇ ਵਾਧੂ ਕੁਛ ਦੇ ਰੱਖਿਆ। ਮੈਨੂੰ ਤੇਰੇ ਸੱਤ ਕਿੱਲਿਆਂ ਦੇ ਨੇ ਸੁੱਖ ਨਾਲ ਦੁੱਧ ਪਾਉਂਦੀ ਆ ਮੈਂ ਤਾਂ ਵਾਧੂ। ਮੈਂ ਤਾਂ ਕੁਛ ਨਹੀਂ ਲੈਣ ਆਈ ਤੁਹਾਡੇ ਲਵੋ, ਮੈਂ ਤਾਂ ਰੱਬ ਨੇ ਆਪਦੇ ਘਰੇ ਵਾਧੂ ਦੇ ਰੱਖਿਆ ਮੈਨੂੰ ਤਾਂ।
ਨੀ ਕੀ ਹੈਗਾ, ਸਾਰਾ ਕੁਛ ਅਸੀਂ ਤਾਂ ਦਿੱਤਾ, ਇਹ ਤੋਂ ਹਜੇ ਤੱਕ ਕਰਜ਼ਾ ਨਹੀਂ ਲਿਆ। ਕਰੇਂਗੀ ਤਾਂ ਮੇਰੀ ਗੱਲ ਦਾ ਗੁੱਸਾ ਵੀ ਭਾਬੀ ਮੈਨੂੰ ਐਵੇਂ ਕਹਿੰਦੀ ਐ। ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਤੇਰੀ ਨੀਤ ਮਾੜੀ ਹੈਗੀ। ਤੈਨੂੰ ਆਏਂ ਐ ਵੀ ਪੇਕਿਆਂ ਤੋਂ ਆ ਵੀ ਹੜੱਪ ਲਿਆਵਾਂ, ਆ ਵੀ ਹੜੱਪ ਲਿਆਵਾਂ।
ਉਹ ਭਾਬੀ ਛੱਡ ਗੁੱਸਾ, ਕੁੜੀ ਕਿੱਥੇ ਐ?
ਨਾ ਹੁਣ ਤੈਨੂੰ ਘੰਟੇ ਬਾਅਦ ਕੁੜੀ ਯਾਦ ਆ ਗਈ। ਜੇ ਤੈਨੂੰ ਭਤੀਜੀ ਨਾਲ ਤੇਰੀ ਨਾਲ ਪਿਆਰ ਹੁੰਦਾ ਤੂੰ ਆਉਣ ਸਾਰ ਪੁੱਛਦੀ ਵੀ ਮੇਰੀ ਭਤੀਜੀ ਨਹੀਂ ਦਿਖਦੀ, ਕਿੱਥੇ ਆ। ਕੁੜੀ ਨੂੰ ਤਾਂ ਐਵੇਂ ਪੁੱਛਦੀ ਆ ਜਿਵੇਂ ਉਹਦੇ ਵਾਸਤੇ ਆ ਝੋਲਾ ਫਲਾਂ ਦਾ ਭਰ ਕੇ ਲਿਆਈ ਹੁੰਦੀ ਆ। ਖਾਲੀ ਆ ਗਈ ਆ ਕਿ ਮੇਰਾ ਤਾਂ ਸੂਟ ਹੈ ਇਹਦੇ ਵਿੱਚ ਇੱਕ।
ਭਾਬੀ ਸਿਓ ਦਾ ਮੈਂ ਲੈਣ ਗਈ ਸੀ ਹੈਂ, ਉਹ ਉਹਦੀ ਬੱਸ ਆ ਗਈ, ਬੱਸ ਵਾਲੇ ਨੂੰ ਮੈਂ ਆਖਿਆ ਭਾਈ ਰੋਕ ਲੈ ਰੋਕ ਲੈ, ਬੱਸ ਨਹੀਂ ਰੋਕੀ ਭਾਈ ਨੇ, ਫਿਰ ਮੈਂ ਬੱਸ ਚੜ ਗਈ।
ਆਹੋ ਆਹੋ, ਬਹਾਨੇ ਨਾ ਲਾ, ਜਾਣਦੀ ਆ ਮੈਂ ਤੈਨੂੰ ਸਿਓ ਲਿਆਉਣ ਵਾਲੀ ਨੂੰ। ਪਹਿਲਾਂ ਕਿੰਨੇ ਕੁ ਲਿਆਂਦੇ ਨੇ ਤੈਂ? ਖਾਲੀ ਆ ਜਾਣੀ, ਆਈ ਵਾਰੀ ਆਹੀ ਬਹਾਨਾ ਹੁੰਦਾ, ਬੱਸ ਲੰਘ ਗਈ, ਬੱਸ ਚੜ ਗਈ।
ਲੈ ਭੈਣ ਆਈ ਬੈਠੀ ਐ। ਹੋਰ ਬਈ?
ਸਤਿ ਸ੍ਰੀ ਅਕਾਲ ਬਾਈ।
ਹਾਂ, ਸਤਿ ਸ਼੍ਰੀ ਅਕਾਲ। ਹੋਰ ਘਰੇ ਠੀਕ ਨੇ ਸਾਰੇ?
ਹਾਂ ਸਾਰੇ ਠੀਕ ਨੇ ਬਾਈ।
ਮੈਨੂੰ ਫੋਨ ਕਰ ਦੇਣਾ ਸੀ, ਮੈਂ ਲੈ ਆਉਂਦਾ ਤੁਹਾਨੂੰ।
ਬਸ ਇਹ ਬੱਸ ਆ ਗਈ, ਮੈਂ ਫਿਰ ਤੁਰੀ ਆਈ ਮੈਂ ਫਿਰ।
ਅੱਛਾ, ਹੋਰ ਬਈ ਘਰੇ ਠੀਕ ਸੀ ਸਾਰੇ?
ਹਾਂ। ਹਾਂ ਸਾਰੇ ਠੀਕ ਸੀ ਬਾਈ, ਤੂੰ ਕਿਵੇਂ?
ਵਧੀਆ ਵਧੀਆ, ਸਾਰੇ ਵਧੀਆ ਆਪਣੇ ਵੀ। ਮੈਨੂੰ ਫੋਨ ਕਰ ਦੇਣਾ ਸੀ, ਮੈਂ ਲੈ ਆਉਂਦਾ ਅੱਡੇ ਤੇ ਚੜਾ ਕੇ।
ਮੈਂ ਕਰਿਆ ਸੀ ਭਾਬੀ ਨੂੰ ਫੋਨ, ਭਾਬੀ ਕਹਿੰਦੀ ਕੰਮ ਤੇ ਜਾ ਰਿਹਾ ਕਹਿੰਦੀ, ਫਿਰ ਮੈਂ ਬੱਸ ਚੜ ਗਈ, ਮੈਂ ਚੱਲ ਬੱਸ ਤੇ ਵਗ ਜਾਂਦੀ ਚੱਲ ਮੈਂ।
ਨਾ ਮੈਂ ਤਾਂ ਵਿਹਲਾ ਹੀ ਸੀ ਬਾਈ, ਉੱਥੇ ਹੀ ਫਿਰਦਾ ਸੀ।
ਪਤਾ ਨੀ ਭਾਬੀ ਕਹਿੰਦੀ ਕੰਮ ਕਰਦਾ ਕਹਿੰਦੀ।
ਵਿਹਲਾ ਕਿਉਂ ਸੀ, ਖੇਤ ਨਹੀਂ ਜਾ ਕੇ ਆਏ ਹੁਣ ਤੁਸੀਂ? ਵਿਹਲਾ ਸੀ ਅੱਗੇ, ਰੋਟੀ ਖਾ ਕੇ ਖੇਤ ਕਿਹਾ ਤਾਂ ਹੈਗਾ ਮੈਨੂੰ ਕਿ ਮੈਂ ਖੇਤ ਜਾਣਾ।
ਮੈਂ ਕਦੋਂ ਕਿਹਾ ਖੇਤ ਜਾਣਾ?
ਕਹਿ ਕੇ ਗਏ ਹੋ ਤੁਸੀਂ ਮੈਨੂੰ ਕਿ ਮੈਂ ਤਾਂ ਖੇਤ ਜਾ ਕੇ ਆਉਣਾ, ਕਿ ਵੱਟਾਂ ਜਿਹੀਆਂ ਘੜਨ ਵਾਲੀਆਂ ਨੇਗੀਆਂ।
ਜੇ ਖੇਤ ਗਿਆ ਵੀ ਹੁੰਦਾ ਤਾਂ ਕਿਹੜਾ ਫੋਨ ਨਹੀਂ ਵੱਜ ਸਕਦਾ ਸੀ? ਤੂੰ ਮੈਨੂੰ ਬੁਲਾ ਲੈਂਦੀ।
ਫਿਰ ਅੱਛਾ ਆਈਂ ਰਹਿ ਗਿਆ। ਹੁਣ ਤਾਂ ਹਜੇ ਰੋਟੀ ਖਵਾ ਕੇ ਘਰੋਂ ਭੇਜਿਆ, ਹੁਣ ਫੇਰ ਆ ਕੇ ਬਹਿ ਜਾਂਦਾ ਉਰੇ। ਇੱਕ ਮਿੰਟ ਅੰਦਰ ਆਓ ਮੇਰੇ ਨਾਲ, ਰਸੋਈ 'ਚ ਤੁਹਾਡੇ ਨਾਲ ਗੱਲ ਕਰਨੀ ਹੈ। ਆਓ ਮੇਰੇ ਨਾਲ।
ਉੱਥੇ ਦੱਸ ਦਿੰਦੀ ਨਾ ਕੀ ਗੱਲ ਸੀ।
ਨਹੀਂ ਦੱਸਣ ਵਾਲੀ ਉੱਥੇ। ਉਰੇ ਆਓ ਮੇਰੇ ਕੋਲੇ। ਨਾ ਮੈਂ ਤਾਂ ਉਹਨੂੰ ਕਿਹਾ ਵੀ ਉਹ ਖੇਤ ਗਿਆ ਹੋਇਆ, ਅਖੇ ਮੈਂ ਤਾਂ ਖੇਤ ਨਹੀਂ ਗਿਆ। ਉਹਦਾ ਤਾਂ ਤੀਜੇ ਦਿਨ ਹੈਗਾ ਚੱਕ ਕੇ ਮੂੰਹ ਆ ਜਾਂਦੀ ਹੈ। ਆਈਂ ਬੈਠੇ ਰਹੋ ਉਹਦੇ ਕੋਲੇ ਵਿਹਲੇ, ਉੱਥੇ ਹੀ ਮੇਰਾ ਛੜਾਤਾ ਕੰਮ ਉਹਨੇ ਆਉਣ ਸਾਰ।
ਫੇਰ ਕਿਉਂ ਆ ਨਹੀਂ ਸਕਦੀ ਉਹ?
ਕਿਉਂ?
ਘਰ ਦੀ ਕੁੜੀ ਆ।
ਹੋਇਆ ਕਦੇ ਸਾਲ ਛਮਾਹੀ ਗੇੜਾ ਮਾਰ ਲਿਆ। ਹਾਂ ਥੋੜੀ ਵੀ ਤੀਜੇ ਦਿਨ ਜਦੋਂ ਜੀ ਕੀਤਾ ਚੱਕ। ਮੈਂ ਕਿੰਨਾ ਕੁ ਜਾਂਦੀ ਆ ਪੇਕੇ?
ਤੂੰ ਬਥੇਰਾ ਜਾਨੀ ਆ।
ਕਿੱਥੇ ਜਾਂਦੀ ਆ ਮੈਨੂੰ ਐਂ ਦੱਸ ਦੇ ਕੋਈ ਬਿਹਾ- ਬਿਹਾਰ ਤਿਉਹਾਰ ਤੇ ਜਾਂਦੀ ਆ।
ਆਪਦੇ ਬਾਰੇ ਤੈਨੂੰ ਐਂ ਲੱਗਦਾ ਮੈਂ ਜਾਂਦੀ ਨਹੀਂ ਪੇਕੇ, ਉਹ ਜਦੋਂ ਵਿਚਾਰੀ ਆਉਂਦੀ ਆ ਉਹਦੀ ਮਗਰ ਪੈ ਜਾਂਦੀ ਆ, ਉਹਦੇ ਪੁੱਠਾ ਬੋਲਣ ਲੱਗ ਜਾਂਦੀ ਆ। ਝੂਠ ਬੋਲਣ ਦੀ ਕੀ ਲੋੜ ਸੀ ਤੈਨੂੰ ਵੀ ਬਾਈ ਕਿੱਥੇ ਗਿਆ?
ਅੱਛਾ। ਚੁੱਪ ਕਰਕੇ ਰੋਟੀ ਖਾ ਕੇ ਦੁਪਹਿਰ ਦੀ ਨਾ ਚੁੱਪ ਕਰਕੇ ਖੇਤ ਵਗ ਜਾ, ਉਹ ਜਾਊ। ਨਾ ਮੈਂ ਤੈਨੂੰ ਛੱਡਣ ਜਾਣ ਦੇਵਾਂ, ਨਾ ਮੈਂ ਤੈਨੂੰ ਉਹਨੂੰ ਕਦੇ ਲਿਆਉਣ ਦੇ- ਦੇਵਾਂ, ਠੀਕ ਹੈ? ਵੀ ਲੈ ਆ ਉਹਨੂੰ ਛੱਡਿਆ।
ਕਮਾਲ ਆ। ਭੈਣ ਮੇਰਾ ਇੰਨਾ ਕਰਦੀ ਆ, ਛੱਡ ਕੇ ਨਹੀਂ ਆਉਂਗਾ ਉਹਨੂੰ?
ਤੇਰਾ ਹੀ ਕਰਦੀ ਐ, ਮੇਰਾ ਨਹੀਂ ਕਰਦੀ। ਫਿਰ ਮੇਰੇ ਨਾਲ ਹੀ ਜੁੜਿਆ ਹੋਇਆ ਤੂੰ, ਉਹਦੇ ਨਾਲ ਨਹੀਂ ਜੁੜਿਆ।
ਜਦੋਂ ਨਹੀਂ ਕਰਦੀ, ਇਹਨੇ ਆਦਤਾਂ ਇਹੋ ਜਿਹੀਆਂ ਨੇ, ਅਹੀਂ ਤਾਂ ਪੁੱਠਾ ਸਿੱਧਾ ਬੋਲਦੀ ਆ ਤੂੰ ਉਹਨੂੰ।
ਅੱਛਾ, ਮੇਰੀਆਂ ਆਦਤਾਂ ਇਹੋ ਜਿਹੀਆਂ ਨੇ? ਜੇ ਫਿਰ ਇਹੋ ਜਿਹੀਆਂ ਨੇ ਮੈਨੂੰ ਛੱਡ ਦੇ, ਰੱਖਿਆ ਕਾਹਤੋਂ ਆ ਤੈਂ?
ਛੱਡ ਦੇ ਮੈਨੂੰ, ਕੋਈ ਗੱਲਾਂ ਨਹੀਂ ਵਾਸਤਾ ਨਹੀਂ ਸਾਰਾ ਦਿਨ ਲੜਾਈ ਤੋਂ ਬਿਨਾਂ।
ਤੇਰੇ ਕੋਲੇ ਕੀ ਨੇ? ਤੂੰ ਲੜਨ ਲੱਗ ਗਿਆ ਹੁਣ ਸਾਰਾ।
ਉਹਦੇ ਨਾਲ ਪਕਾਈ ਤਾਂ ਨਹੀਂ ਮਾਰੀ ਵਾਲੀ? ਚਾਹ ਪਾਣੀ ਪਿਆਤਾ ਸੀ?
ਪਿਆ ਤਾਂ ਸਾਰਾ ਕੁਛ ਡੱਫਤਾ ਉਹਨੂੰ, ਬੱਬਰ ਭਰਤਾ ਉਹਦਾ।
ਮੈਨੂੰ ਤੇਰਾ ਮੂੰਹ ਦਿਖਦਾ ਨਹੀਂ ਚਾਹ ਪਾਣੀ ਪਿਆਉਣ ਵਾਲਾ।
ਦੇਖਦਾ ਕਿਉਂ ਨੀ? ਆਹ ਪਈ ਆ ਚਾਹ, ਬਣਾ ਕੇ ਦਿੱਤੀ ਉਹਨੂੰ? ਦਿੱਤੀ ਨੀ ਉਹਨੂੰ ਚਾਹ। ਵੱਧ ਬੋਲਦਾ। ਉਸੇ ਨਾਲ ਹੀ ਵਗ ਜਾ ਕਰ, ਉਸੇ ਕੋਲ ਹੀ ਰਿਹਾਇਆ ਕਰ, ਉਹਦੀ ਰੋਟੀਆਂ ਖਾਇਆ ਕਰ, ਭੈਣ ਨੀ ਰੱਖ ਲਾ, ਵਿਆਹ ਕੇ ਨਾ ਭੇਜਦਾ ਉਹਨੂੰ। ਜਦੋਂ ਬੋਲੂਗਾ ਚਾਰੇ ਚਾਰ ਪੈਰ ਚੱਕ ਕੇ ਬੋਲੂਗਾ। ਹੁਣ ਡੁੰਨ ਜਿਹਾ ਬਣਿਆ ਕੀ ਖੜਾਂਗਾ? ਚੁੱਪ ਕਰਕੇ ਖੇਤ ਵਗ ਜਾ, ਰੋਟੀ ਪਾ ਦਨੀ ਆ ਮੈਂ।
ਭੈਣ ਨੂੰ ਸਮੋਸੇ ਲਿਆ ਦਿੰਦਾ ਮੈਂ।
ਚੁੱਪ ਕਰ ਜਾ, ਸਮੋਸਿਆਂ ਦਾ ਨਾਂ ਲੈਤਾ ਦਾ। ਰੋਟੀ ਤੇਰੀ ਬਣੀ ਪਈ ਆ, ਖਾ ਲਾ ਉਹਦਾ ਤੇ ਖੇਤ ਵਗ ਜਾ।
ਪਹਿਲਾਂ ਮੇਰੇ ਨਾਲ ਲੜੀ ਜਾਂਦੀ ਸੀ, ਦੇਖ ਹੁਣ ਬਾਈ ਨਾਲ ਹੀ ਲੜੀ ਜਾਂਦੀ ਹੈ। ਇਹਦਾ ਕਿਸੇ ਨੂੰ ਮੂੰਹ ਪਾਣੀ ਧਰਦੀ ਇਹਦਾ, ਇਹ ਤਾਂ ਬਾਹਲੀ ਤੇਜ਼ ਹੈ ਭੈਣੇ, ਇਹ ਤਾਂ ਬਾਈ ਦਾ ਹੀ ਬਹੁਤ ਔਖਾ ਹੈ। ਬੀਬੀ ਨੇ ਤਾਂ ਆਦੇ ਨੂੰਹ ਹੱਥਾਂ 'ਚੋਂ ਕੱਢ ਲਈ, ਇਹਦਾ ਕਿਸੇ ਨੂੰ ਮੂੰਹ ਪਾਣੀ ਧਰਦੀ, ਕਿਵੇਂ ਲੜੀ ਜਾਂਦੀ ਇਹਦਾ। ਕਦੇ ਪਹਿਲਾਂ ਮੇਰੇ ਨਾਲ ਲੜੀ, ਫਿਰ ਬਾਈ ਨਾਲ ਲੜੀ, ਇਹ ਤੇ ਮੇਰੀ ਮਾਂ ਨਾਲ ਹੀ ਲੜਦੀ ਹੋਣੀ ਭੈਣੇ। ਮੇਰੀ ਮਾਂ ਦਾ ਮੈਨੂੰ ਦੱਸਦੀ ਨੀ ਸੀ। ਇਹਦਾ ਬਾਹਲੀ ਤੇਜ਼ ਆ ਗਈ ਭੈਣੇ ਸਾਡੇ। ਕਦੇ ਬਾਈ ਨੇ ਨੀ ਦੱਸਿਆ, ਬਾਈ ਨੇ ਨਾ ਉਹਨੂੰ ਦੱਸਿਆ ਮੇਰੇ ਨਾਲ ਲੜਦੀ ਐ, ਕਦੇ ਨੀ ਬਾਈ ਨੇ ਦੱਸਿਆ ਮੈਨੂੰ ਤਾਂ। ਇਹਦਾ ਬਾਹਲੀ ਤੇਜ਼ ਐ ਭੈਣੇ, ਇਹਦਾ ਬਾਈ ਨਾਲ ਹੀ ਵਾਧੂ ਲੜਦੀ ਐ। ਬਾਈ ਉਰੇ ਆਈ। ਬਾਈ ਮੈਂ ਬੋਲ ਮਾਰਿਆ ਤੈਨੂੰ।
ਹਾਂ ਭੈਣੇ।
ਬਈ ਤੂੰ ਤਾਂ ਅੰਦਰ ਹੀ ਵੜ ਗਿਆ, ਬਾਹਰ ਨਿਕਲ ਹੀ ਨਹੀਂ ਕਿ ਭਾਬੀ ਨੇ ਤੈਨੂੰ ਕੁਛ ਕਹਿ ਦਿਆ?
ਨਾ ਬਈ, ਮੈਨੂੰ ਤਾਂ ਅੰਦਰ ਕੰਮ ਸੀ, ਮੈਂ ਤਾਂ ਵਗ ਗਿਆ। ਉਹਨੇ ਤਾਂ ਕੀ ਬੋਲਣਾ ਵਿਚਾਰੀ ਨੇ।
ਨਾ ਬਾਈ, ਤੈਨੂੰ ਬੋਲੀ ਆ, ਮੈਂ ਸਾਰਾ ਕੁਛ ਸੁਣ ਲਿਆ ਤੁਹਾਡੀਆਂ ਗੱਲਾਂ। ਹਾਂ, ਮੈਨੂੰ ਚਾਹ ਚੂ ਕੁਛ ਨੀ ਪਿਆ, ਮੈਂ ਦਸ ਵਜੇ ਦੀ ਆ ਰਹੀ ਹਾਂ, ਮੈਨੂੰ ਨ- ਇੱਕ ਪਾਣੀ ਪਾਣੀ ਘੁੱਟ ਦਿੱਤੇ, ਮੈਨੂੰ ਚਾਹ ਚੂ ਕੁਛ ਨੀ ਦਿੱਤਾ ਮੈਨੂੰ। ਮੇਰੇ ਨਾਲ ਲੜੀ ਜਾਂਦੀ ਹੈ, ਲੜੀ ਜਾਂਦੀ ਹੈ ਮੇਰੇ ਨਾਲ ਜਦੋਂ ਦੀ ਆਈ ਹਾਂ ਮੈਂ।
ਚੱਲ ਭੈਣੇ, ਤੈਨੂੰ ਕੀ ਦੱਸਾਂ, ਜੇ ਹੁਣ ਤਾਂ ਸੁਣੀ ਲਿਆ, ਤੈਨੂੰ ਪਤਾ ਲੱਗ ਗਿਆ। ਬਾਹਲਾ ਤੱਤੇ ਸੁਭਾਅ ਦੀ ਆ, ਕੁਛ ਹੀ ਬੋਲਦਾ ਮਗਰ ਪੈ ਜਾਂਦੀ ਆ। ਤੇਰਾ ਨਾਂ ਸੁਣ ਕੇ ਹੀ ਗੁੱਸਾ ਆ ਜਾਂਦਾ ਉਹਨੂੰ। ਕਦੇ ਤੇਰੀ ਕੋਈ ਗੱਲ ਕਰਦਾ, ਨਾਲੀਆਂ ਤੜਫਣ ਲੱਗ ਜਾਂਦੀ ਆ।
ਮੈਂ ਤਾਂ ਬਾਈ ਦੇ ਕੁਛ ਨਹੀਂ ਜਾਂਦੀ ਲੈ, ਮੈਨੂੰ ਤਾਂ ਤੁਹਾਡਾ ਮੋਹ ਆ ਜਾਂਦਾ, ਮੈਂ ਤਾਂ ਆ ਜਾਂਦੀ ਤੁਹਾਨੂੰ ਮਿਲਣ। ਹੈਂ, ਜਦੋਂ ਦੀ ਆਈ ਹੈ ਮੇਰੇ ਨਾਲ ਵਾਧੂ ਲੜੀ ਹੈ, ਮੈਨੂੰ ਇੱਕ ਪਾਣੀ ਪਾਣੀ ਘੁੱਟ ਦਿੱਤੇ, ਮੇਰੇ ਕਾਸੇ ਨਾਂ ਨੀ ਲੱਤਾ, ਮੇਰੇ ਨਾਲ ਜੋ ਆਡਾ ਲਾ ਰੱਖਿਆ, ਇੰਨਾ ਆਡਾ ਲਾ ਰੱਖਿਆ ਮੇਰੇ ਨਾਲ। ਚੱਲ ਬਈ ਤੇਰੇ ਨਾਲ ਲੜਦੀ ਆ, ਤੁਸੀਂ ਹੱਸਦੇ ਘਰੇ ਬਸੋ। ਹੈਂ, ਮੈਂ ਨਹੀਂ ਆਂਦੀ, ਮੈਂ ਹੁਣ ਇਦੋਂ ਮੈਨੂੰ ਉੱਥੇ ਮਿਲਿਆ ਕਰੀ ਬਈ ਤੂੰ ਮੈਨੂੰ।
ਨਾ ਭੈਣੇ, ਐ ਨਹੀਂ ਕਹਿੰਦੇ ਹੁੰਦੇ।
ਮੈਂ ਨਹੀਂ ਹੁਣ ਆਂਦੀ ਬਈ।
ਕੋਈ ਨਾ, ਇਹ ਤਾਂ ਹੀ ਚੱਲੀ ਜਾਊ। ਤੂੰ ਮੈਨੂੰ ਫੋਨ ਕਰ ਲਿਆ ਕਰ, ਮੈਂ ਆਏ ਨਹੀਂ ਹੋਊਗਾ ਤਾਂ ਚੋਰੀਓਂ ਲੈ ਆਇਆ ਕਰੂੰਗਾ ਤੈਨੂੰ।
ਨਾ ਬਈ।
ਇਹਨੂੰ ਨਾ ਦੱਸਿਆ ਕਰੂੰ ਮੈਂ ਲਿਆਂਦੀ ਆ, ਪਰ ਤੂੰ ਬੱਸਾਂ ਤੇ ਨਾ ਆਇਆ ਕਰ।
ਬਈ ਪਤਾ ਲੱਗ ਜੂਗਾ ਬਈ, ਫਿਰ ਤੇਰੇ ਨਾਲ ਵਾਧੂ ਲੜੂਗੀ, ਤੈਂ ਰੋਟੀ ਖਾਣੀ ਹੈ ਬਈ, ਤੈਂ ਟਾਈਮ ਪਾਸ ਕਰਨਾ ਹੈਂ। ਮੈਂ ਤਾਂ ਮਹੀਨਾ ਦੋ ਮਹੀਨੇ ਮਗਰੋਂ ਗੇੜਾ ਮਾਰਨਾ ਹੈ, ਤੈਂ ਸਾਰੀ ਉਮਰ ਤੈਂ ਆ ਘਰ ਦੇ ਵਿੱਚ ਰਹਿਣਾ ਤੈਂ ਬਈ।
ਫਿਰ ਲੜ- ਫਿਰ ਲੜੀ ਜਾਂਦੇ ਬਈ, ਐਂ ਕੀ ਹੁੰਦਾ, ਇਹ ਤਾਂ ਹੀ ਚੱਲੀ ਜਾਊਗਾ।
ਫਿਰ ਬਈ ਮੇਰੇ ਤੇ ਗੱਲ ਆ ਜਾਊਗੀ ਵੀ ਕਦੋਂ ਭੈਣ ਨੇ ਇੰਨਾ ਕੁਛ ਕਰ ਰੱਖਿਆ, ਕੀ ਫਾਇਦਾ ਬਈ ਤੂੰ ਆਦੇ ਘਰੇ ਬਸ, ਮੈਂ ਆਦੇ ਘਰੇ ਬਸਦੀ ਆਂ। ਮੈਂ ਤਾਂ ਕਾਸੇ ਦੇ ਘਰੇ ਕਾਸੇ ਚੀਜ਼ ਦੀ ਘਾਟ ਨਹੀਂ, ਮੇਰੇ ਤਾਂ ਘਰੇ ਰੱਬ ਨੇ ਵਾਧੂ ਦੇ ਰੱਖਿਆ। ਬਸ ਮੈਂ ਤਾਂ ਤੁਹਾਡਾ ਮੋਹ ਆ ਜਾਣ ਤਾਂ ਆ ਜਾਣੇ ਬਈ, ਤੁਸੀਂ ਆ ਜਾਇਆ ਕਰਿਓ, ਮਿਲਿਆ ਕਰਿਓ, ਨਾਲ ਕੁੜੀ ਨੂੰ ਲਿਆਇਆ ਕਰੀ, ਮਹੀਨਾ ਵੀਹ ਦਿਨਾਂ ਵਾਂਗਰੂ ਮਿਲਿਆ ਕਰੀ ਬਈ। ਮੈਂ ਨਹੀਂ ਹੁਣ ਆਂਦੀ, ਜੋਗਾ ਤਾਂ ਮਾਂ ਸੀ ਮੈਂ ਆ ਜਾਂਦੀ, ਹੁਣ ਮੇਰੀ ਮਾਂ ਹੈ ਨਹੀਂ, ਮੈਂ ਕੀ ਕਰਨ ਆਣਾ ਬਈ ਉਰੇ।
ਨਾ ਭੈਣੇ, ਐ ਨਹੀਂ ਕਰਦੇ ਹੁੰਦੇ।
ਨਾ, ਮਾਵਾਂ ਨਾਲ ਹੀ ਪੇਕੇ ਹੁੰਦੇ ਨੇ ਬਈ।
ਕੋਈ ਨਾ ਭੈਣੇ, ਐ ਨਹੀਂ ਕਰਦੇ ਹੁੰਦੇ, ਚੁੱਪ ਕਰ, ਆਪਾਂ ਇਹਨੂੰ ਹੌਲੀ ਹੌਲੀ ਸਮਝਾ ਲਾਂਗੇ, ਰੋਂਦੇ ਨਹੀਂ ਹੁੰਦੇ, ਫਿਰ ਮੁੜ ਕੇ ਮੇਰਾ ਵੀ ਦਿਲ ਘਟੂਗਾ। ਚੱਲ ਬਈ ਕੋਈ ਨਾ, ਮੈਂ ਚਾਹ ਨੂੰ ਕਹਿਣਾ।
ਨਾ ਬਈ, ਚਾਹ ਨੂੰ ਨਾ ਕਹੀਂ, ਬਸ ਮੈਂ ਤਾਂ ਜਾਂਦੀ ਹਾਂ ਪਿੰਡ ਜਾ ਕੇ ਪੀ ਲੂੰ ਚਾਹ, ਫਿਰ ਤੇਰੇ ਨਾਲ ਲੜੂਗੀ, ਕੀ ਫਾਇਦਾ ਬਈ। ਆਦਾ ਬਸ ਉਰੀ ਬਹਿ ਜਾ, ਦੋ ਗੱਲਾਂ ਹੀ ਕਰ ਲੈ ਬਈ।
ਦੋ ਗੱਲਾਂ ਹੀ ਬਈ, ਚਾਹ ਪੀ ਕੀ ਕਰਾਂਗੇ? ਮੈਨੂੰ ਤਾਂ ਕਹਿੰਦੀ ਮੈਂ ਚਾਹ ਫੜਾਤੀ ਤੈਨੂੰ, ਦੇਖ ਲੈ ਚਾਹ ਹੀ ਲਿਆ ਕੇ ਦਿੱਤੀ ਹੈਗੀ।
ਨਾ ਬਈ, ਦਿੱਤੀ ਨੀ ਮੈਨੂੰ ਚਾਹ।
ਪੰਮੀ, ਪੰਮੀ, ਉਰੇ ਆਈ ਮਾੜਾ ਜਿਹਾ।
ਕੀ ਕੰਮ ਹੈ? ਆਉਣੀ ਆ।
ਪੰਮੀ, ਆ ਜਾ।
ਹਾਂ, ਕੀ ਗੱਲ ਹੈ?
ਗੱਲ ਕੀ, ਤੈਨੂੰ ਘਰੇ ਆਈ ਦੀ ਇੱਜ਼ਤ ਕਰਨੀ ਆਉਂਦੀ ਨਹੀਂ ਹੈਗੀ?
ਕਿਉਂ, ਇੱਜ਼ਤ ਨੂੰ ਕੀ ਕਰਤਾ ਇਹਨੂੰ ਮੈਂ?
ਭੈਣ ਨੂੰ ਦੋ ਘੰਟੇ ਹੋ ਗਏ ਆਈ ਨੂੰ, ਤੂੰ ਕਹਿੰਦੀ ਮੈਂ ਚਾਹ ਫੜਾਤੀ, ਭੈਣ ਕਹਿੰਦੀ ਮੈਨੂੰ ਚਾਹ ਦਿੱਤੀ ਨਹੀਂ।
ਪੀ ਕੀ ਆਈ ਹੈ ਫਿਰ? ਕੋਈ ਬਾਹਲੀ ਦੂਰੋਂ ਆਈ ਹੈ?
ਦੂਰੋਂ ਨੇੜੇ ਦਾ ਕੀ ਹੈ, ਤੂੰ ਚਾਹ ਦਿੱਤੀ ਕਿਉਂ ਨਹੀਂ ਹੈਗੀ?
ਮੁੱਲ ਦਾ ਦੁੱਧ ਹੈ, ਇਹਦੇ ਵਾਸਤੇ ਲੈਣੇ ਆ ਦੁੱਧ, ਇਹਦਾ ਰੋਜ਼ ਹੀ ਖੜੀ ਰਹਿੰਦੀ ਹੈ ਉਰੇ। ਨਾ ਤੇ ਸੁਹਾ ਇੱਥੇ ਬੋਲਣ ਨੂੰ, ਲੈਕਚਰ ਦੇਣ ਨੂੰ ਬੈਠ ਗਿਆ। ਤੈਨੂੰ ਕਿਹਾ ਸੀ ਖੇਤ ਵਗ ਜਾ, ਇਹਨੇ ਨੀ ਖਾਣ ਨੂੰ ਦੇਣਾ, ਉੱਥੇ ਹੀ ਆਉਣਗੇ ਚਾਰ ਰੁਪਈਏ ਖੇਤ ਚੋਂ।
ਅੱਛਾ, ਭੈਣ ਨੂੰ ਛੱਡ ਕੇ ਵਗ ਜਾ ਮੈਂ?
ਹਾਂ, ਛੱਡ ਕੇ ਵਗ ਜਾ ਹੁਣ। ਇਹ ਇਹ ਤਾਂ ਰੋਜ਼ ਦਾ ਹੀ ਕੰਮ ਹੈ ਇਹਦਾ ਤਾਂ, ਬੈਠੇ ਰਹੋ ਇਹਦੇ ਕੋਲੇ ਕੰਮ ਛੱਡ ਕੇ। ਪਹਿਲਾਂ ਮੇਰਾ ਛਡਾਤਾ ਸਾਰਾ ਕੰਮ। ਹਜੇ ਦੇਖ ਲੈ ਕਿ ਮੈਂ ਤਾਂ ਚੰਗੀ ਆ ਕਿ ਮੈਂ ਤਾਂ ਸੁੱਖ ਭਾਲਦੀ ਆ, ਬਿੰਦ ਜੀ ਤਾਂ ਲੁੱਤੀਆਂ ਲਾਤੀਆਂ ਕਿ ਮੈਨੂੰ ਚਾਹ ਨਹੀਂ ਦਿੱਤੀ। ਜਾਂ ਤਾਂ ਚੁੱਪ ਕਰਕੇ ਖੇਤ ਵਗ ਜਾ, ਨਹੀਂ ਮੈਂ ਤਾਂ ਪੇਕੇ ਜਾਂਦੀ ਆ, ਭੈਣ ਨੂੰ ਰੱਖ ਲੈ ਇਸੇ ਤਿਲਹਾਲੀ ਰੋਟੀਆਂ।
ਪੰਮੀ।
ਪੰਮੀ ਕੀ?
ਚੱਲ ਮੈਂ ਜਾਨਾ ਫਿਰ।
ਕੋਈ ਗੱਲ ਹੈਗੀ ਇਹ?
ਨਾ ਤੈਨੂੰ ਆਖਿਆ ਸੀ ਵੀ ਤੂੰ ਸਾਡੇ 'ਚ ਲੜਾਈ ਕਰਾ ਜਾਣੀ ਆ ਜਦੋਂ ਆਉਣੀ ਆ।
ਮੈਂ ਤਾਂ ਕੁਛ ਨਹੀਂ ਆਖਿਆ ਭਾਬੀ, ਮੈਂ ਨਹੀਂ ਆਖਿਆ ਸੀ, ਮੈਂ ਕਿਹਾ ਮੈਨੂੰ ਚਾਹ ਨਹੀਂ ਪਈ, ਮੈਂ ਤੜਕੇ ਦੀ ਆ ਰਹੀ ਹਾਂ, ਮੈਂ ਤਾਂ ਹੋਰ ਕੁਛ ਨਹੀਂ ਆਖਿਆ।
ਤੈਨੂੰ ਨੀ ਪਈ ਚਾਹ।
ਹਾਂ, ਤੂੰ ਤਾਂ ਊਈਂ ਲੜੀ ਜਾਂਦੀ, ਤੂੰ ਤਾਂ ਤੇਜ਼ੀ ਵਾਲੀ ਆਂ, ਕਦੇ ਬਾਈ ਨਾਲ ਲੱਗ ਗਈ ਲੜਨ, ਪਹਿਲਾਂ ਮੇਰੇ ਨਾਲ ਆਡਾ ਲਾ ਲਿਆ।
ਫਿਰ ਕਰਨ ਕੀ
ਕੋਈ ਨਾ ਆਉਂਗੀ ਮੈਂ ਇਦੋਂ ਮਗਰੋਂ ਬਸ।
ਕਿ ਆਉਂਦੀ ਨੀ। ਮੈਂ ਕੀ ਕਰਾਉਣਾ ਤੇਥੋਂ? ਮੇਰੇ ਕਿਹੜਾ ਬਾਹਾਂ ਆਕੜੀਆਂ ਨੇ ਤੈਨੂੰ ਮਿਲਣ ਨੂੰ, ਚਾਹੇ ਹੁਣ ਨਿਕਲ ਜਾ ਘਰੇ ਆਪਦੇ। ਚੱਲ ਤੈਨੂੰ ਤਾਂ ਕੋਈ ਸੋਚ ਫਿਕਰ ਹੈ ਨੀ, ਤੂੰ ਤਾਂ ਆਥਣ ਤੱਕ ਬੈਠੀ ਰਵੇਂਗੀ। ਐ ਨੀ ਪਤਾ ਤੂੰ ਤਾਂ ਦੋ ਦਿਨ ਬੈਠੀ ਰਵੇਂ, ਜਿਹੜੇ ਹਿਸਾਬ ਨਾਲ ਕੱਪੜੇ ਜੇ ਪਾ ਕੇ ਲਿਆਈ ਆਂ। ਮੈਂ ਤਾਂ ਆਪਦਾ ਕੰਮ ਕਰਦੀ ਆਂ, ਬੈਠੀ ਰਹਿ ਇੱਥੇ।
ਮਾਂ ਤਾਂ ਜਾਣਾ ਸੀ, ਤੇਰੇ ਨਾਲ ਹੀ ਯਾਦ ਸੀ, ਮਗਰੋਂ ਤਾਂ ਕੋਈ ਨੀ ਸਾਣਦਾ। ਕਿਵੇਂ ਪੁੱਠਾ ਬੋਲਦੀ, ਤੈਨੂੰ ਇੰਨਾ ਚਾਅ ਚੜ ਜਾਂਦਾ, ਮੇਰੀ ਧੀ ਆ ਗਈ। ਮਾਵਾਂ ਨਾਲ ਹੀ ਪੇਕੇ ਹੁੰਦੇ ਨੇ। ਭਾਬੀ ਤੇ ਨਹੀਂ ਉਹ ਕਰਦੀ, ਵੀਰਾ ਤਾਂ ਵਧੀਆ ਬੋਲਦਾ। ਵੀਰਾ ਕੀ ਕਰੇ, ਚਲੋ ਵੀਰੇ ਨਾਲ ਹੀ ਲੜਦੀ ਆ। ਚਲ ਮਾਂ ਦੀ ਪੇਟੀ ਦੇਖ ਲੈਨੀ ਆ। ਮਾਂ ਦੀ ਪੇਟੀ ਦੇਖੀ ਚੱਲੀ ਕਿਵੇਂ ਢੱਕੇ ਪਏ ਨੇ। ਮਾਂ ਅੱਜ ਤੂੰ ਹੁੰਦੀ ਕਿੰਨਾ ਮੋਹ ਕਰਦੀ। ਮੈਨੂੰ ਤਾਂ ਚਾਹ ਦੀ ਘੁੱਟ ਨੀ ਪਈ ਮਾਂ, ਤੈਨੂੰ ਇੰਨਾ ਚਾਅ ਚੜ ਜਾਂਦਾ ਹੈਂ। ਤੇਰੇ ਬਾਅਦ ਜੀ ਮੈਨੂੰ ਇੰਨਾ ਕੁਛ ਸੁਣਨਾ ਪੈ ਗਿਆ, ਇੰਨਾ ਕੁਛ ਬੋਲੀ ਮੇਰੇ ਨਾਲ ਮੇਰੀ ਭਾਬੀ। ਮਾਂ ਤੂੰ ਕਿੱਥੇ ਆ? ਆ ਜਾ, ਮੇਰਾ ਜੀ ਨੀ ਲੱਗਦਾ ਤੇਰੇ ਬਿਨਾਂ। ਤੂੰ ਕਿੱਥੇ ਵਗ ਗਈ ਮਾਂ? ਆ ਜਾ।
ਕਿੱਧਰ ਭੱਗ ਗਈ? ਮੈਨੂੰ ਲੱਗਦਾ ਪੇਟੀਆਂ 'ਚ ਹੱਥ ਟੰਡੋਲੇ ਦੇਈ ਜਾਂਦੀ ਆ, ਦੇਖਾਂ ਮੈਂ। ਆਦਤ ਹੀ ਇਹਦੀ ਤਾਂ ਜਾਣ ਦੀ ਇੱਧਰ। ਨੀ ਤੂੰ ਇੱਥੇ ਕੀ ਕਰਦੀ ਆ?
ਮੈਂ ਤਾਂ ਮੇਰੀ ਮਾਂ ਦੀ ਪੇਟੀ ਨੂੰ ਦੇਖ ਯਾਦ ਕਰਦੀ ਸੀ ਮੇਰੀ ਮਾਂ ਨੂੰ, ਮੇਰੀ ਮਾਂ ਦੀ ਪੇਟੀ ਪਈ ਹੈ।
ਪੇਟੀ ਨੂੰ ਯਾਦ ਕਰਦੀ ਆ ਕਿ ਤੂੰ ਹੱਥ ਢੰਡੋਲੇ ਦੇਣ ਆਈ ਆ?
ਮੈਂ ਤਾਂ ਕੁਛ ਨੀ ਚੱਕਣਾ ਹੀ ਭਾਬੀ, ਤੈਨੂੰ ਵੀ ਵਹਿਮ ਪੈ ਰਿਹਾ ਤੈਨੂੰ ਤਾਂ। ਮੈਂ ਤਾਂ ਮੇਰੀ ਮਾਂ ਦੀ ਪੇਟੀ ਦੇਖਦੀ ਆ।
ਕੋਈ ਵਹਿਮ ਨੀ ਤੈਨੂੰ, ਜੇ ਤੈਨੂੰ ਆਈ ਚੁ ਨਹੀਂ ਆ ਮੇਰੀ ਅਲਮਾਰੀ ਵੀ ਫਰੋਲ ਲੈ।
ਮੈਂ ਤਾਂ ਕੁਛ ਨੀ ਲੈਂਦੀ ਭਾਬੀ, ਤੂੰ ਤਾਂ ਮੇਰੇ ਨਾਲ ਊਈਂ ਲੜੀ ਜਾਂਦੀ, ਤੂੰ ਤਾਂ ਮੇਰੇ ਨਾਲ ਜਦ ਮੈਂ ਆਈ ਆਂ।
ਲੜਦੀ ਐ ਤੇਰੇ ਨਾਲ। ਕਿੰਨੇ ਮੇਰੇ ਸੂਟ ਚੱਕੇ ਗਏ, ਕਿੰਨੇ ਮੇਰੇ ਖੇਸ ਚੱਕੇ ਗਏ ਅਲਮਾਰੀ ਚੋਂ, ਤੂੰ ਹੀ ਲਿਜਾਨੀ ਆ, ਹੋਰ ਕੌਣ ਆਉਂਦਾ ਇੱਥੇ?
ਮੈਂ ਤਾਂ ਕੁਛ ਨੀ ਚੱਕਿਆ ਭਾਬੀ, ਤੈਨੂੰ ਤਾਂ ਊਈਂ ਵਹਿਮ ਪੈ ਰਿਹਾ, ਮੈਂ ਕੁਛ ਨੀ ਚੱਕਦੀ ਤੁਹਾਡਾ। ਮੈਂ ਤਾਂ ਊਈਂ ਕਰੀ ਨੀ।
ਕੋਈ ਵਹਿਮ ਨਹੀਂ ਹੈਗਾ। ਸੁੱਖੀ ਸਾਂਦੀ ਸਾਡੇ ਘਰੇ ਕਿਉਂ ਤੂੰ ਰੋਣਾ ਧੋਣਾ ਕਰੀ ਜਾਂਨੀ ਆ ਉਰੇ?
ਮੈਂ ਤਾਂ ਆਪਦੀ ਮਾਂ ਨੂੰ ਯਾਦ ਕਰਦੇ ਰੋਂਦੀ ਆ ਭਾਬੀ, ਮੈਂ ਊਂ ਕਦੋਂ ਰੋਂਦੀ ਆ? ਮੈਂ
ਕਰਦੀ ਐ ਮਾਂ ਨੂੰ ਯਾਦ। ਜੇ ਉਹ ਆ ਗਿਆ ਆਖੂਗਾ ਮੇਰੀ ਭੈਣ ਨੂੰ ਰਵਾ ਰੱਖਿਆ, ਪਹਿਲਾਂ ਤੂੰ ਲੜਾਈ ਕਰਾਤੀ ਐ ਕਿ ਚਾਹ ਨਹੀਂ ਪਈ, ਕਦੇ ਤਾਂ ਚਾਹ ਨਹੀਂ ਪੀਤੀ।
ਮੈਂ ਕੁਛ ਨੀ ਕਹਿੰਦੀ ਭਾਬੀ, ਤੂੰ ਤਾਂ ਊਈਂ ਲੜੀ ਜਾਂਦੀ।
ਕਿਵੇਂ ਖੇਖਣ ਕਰਦੀ ਐ।
ਬਾਈ ਨੀ ਲੜਦਾ, ਤੂੰ ਹੀ ਲੜਦੀ ਆ ਮੇਰੇ ਬਾਈ ਨਾਲ।
ਚੱਲ ਨਿਕਲ ਘਰੇ ਮੇਰੇ, ਚੱਲ ਚੱਲ ਨਿਕਲ, ਮੁੜ ਕੇ ਇੱਥੇ ਪੈਰ ਪਾਇਆ ਤਾਂ ਸੋਚ ਕੇ ਪਾਈ।
ਕੋਈ ਨਾ ਵਗ ਜਾਂਦੀ ਆ। ਕੋਈ ਨਾ ਵਗ ਜਾ-
ਚੱਲ।
ਕੋਈ ਨਾ ਵਗ ਜਾਂਦੀ।
ਚੰਗੀ ਇੱਜ਼ਤ ਕਰਦੀ ਆ ਕਿ ਹਜੇ ਮੈਨੂੰ ਮੈਂ ਪੁੱਛਦੀ ਨਹੀਂ ਹੈਗੀ, ਆਏ ਨਹੀਂ ਕਰਦੀ, ਮੁੜ ਕੇ ਸਾਡੇ ਘਰੇ ਨਾ ਵੜੀਂ, ਚੱਕ ਝੋਲਾ ਆਪਦਾ, ਚੱਲ ਨਿਕਲ।
ਕੋਈ ਨਾ ਜਾਨੇ ਭਾਬੀ, ਧੱਕੇ ਨਾ ਮਾਰ।
ਖੜ ਜਾ, ਆ ਲੈ ਜਾ ਆਪਦਾ ਸੰਧਾਰਾ, ਇਸੇ ਝੋਲੇ ਨਾਲ ਸਾਰਾ ਘਰ ਢੋਲਿਆ ਤੂੰ ਸਾਡਾ।
ਕੀ ਢੋਲੇ ਭਾਬੀ, ਛੋਟਾ ਜਿਹਾ ਝੋਲੇ ਲੈ ਦੇਖ ਲੈ, ਕੁਛ ਨਹੀਂ ਲੈ ਗਈ ਮੈਂ ਤਾਂ।
ਆ ਲਿਜਾਂਦੀ ਨੀ ਤੂੰ।
ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਸਹੀ ਗੱਲ ਹੈ। ਮਾਂ ਹੁੰਦੀ ਹੈ ਦੋ ਦਿਨ ਰੱਖ ਲੈਣੀ, ਭਾਬੀ ਨੇ ਦੋ ਘੰਟੇ ਰੱਖਣੇ ਔਖੇ ਕਰ ਲਏ। ਸਹੀ ਗੱਲ ਕਹਿੰਦੇ ਨੇ, ਮਾਵਾਂ ਨਾਲ ਹੀ ਪੇਕੇ ਨੇ। ਜ਼ਿਆਦਾ ਨੀ ਨਾਲ ਲੱਤਾ, ਪਾਣੀ ਦੇ ਨਾਲ ਹੀ ਲੱਤਾ ਮੇਰਾ।